ਪੰਜਾਬੀਓ, ਇੱਕ ਖਾਸ ਵੀਡੀਓ ਤੁਹਾਡੇ ਸਨਮੁਖ ਕਰਨ ਜਾ ਰਹੇ ਹਾਂ। 83 ਸਾਲਾ ਸਰਦਾਰ ਗੁਰਚਰਨ ਸਿੰਘ ਜੀ ਦੇ ਨਾਲ ਗੱਲਬਾਤ ਕਰਨੀ ਜੀ ਅਸੀਂ। ਔਰ ਦੇਖੋ ਜੀ, ਸਾਰਾ ਪਰਿਵਾਰ ਇਹਨਾਂ ਦਾ ਬੈਠਾ ਤੇ ਪਿੰਡ ਹੈਗਾ ਜੀ ਖੇੜੀ, ਪੁਰਖਾਲੀ ਦੇ ਨਾਲ ਲੱਗਦਾ ਜੀ ਪਿੰਡ ਖੇੜੀ, ਤੇ ਪੁਰਾਣੇ ਵਿਰਸੇ ਤੇ ਵਿਰਾਸਤ ਦੀਆਂ ਗੱਲਾਂ ਬਾਤਾਂ ਹੋਣਗੀਆਂ। ਆਹ ਦੇਖੋ, ਬਾਪੂ ਜੀ ਨੇ ਖੁੰਡਾ ਹੱਥ 'ਚ ਫੜਿਆ ਹੋਇਆ ਤੇ ਦੇਖੋ ਟੌਰ ਬਾਪੂ ਜੀ ਦੀ, ਤੇ ਨਾਲੇ ਕਰਦੇ ਆ ਬਾਪੂ ਜੀ ਦੇ ਨਾਲ ਗੱਲਾਂ ਬਾਤਾਂ ਜੀ। ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਿਲਕੁਲ ਠੀਕ ਹੈ ਜੀ।
ਸਿਹਤਾਂ ਬਿਲਕੁਲ ਠੀਕ, ਚੜ੍ਹਦੀ ਕਲਾ।
ਹਾਂਜੀ।
ਮੈਨੂੰ ਦੱਸ ਪਾਈ ਕਿਸੇ ਨੇ, ਕਹਿੰਦੇ ਜੀ ਵੀ ਜਾਓ ਪਿੰਡ ਦੇ ਵਿੱਚ ਖੇੜੀ 'ਚ ਜਾ ਕੇ ਗੱਲ ਕਰੋ ਬਾਪੂ ਜੀ ਦੇ ਨਾਲ, ਉਹਨਾਂ ਨੇ ਖੁੰਡਾ ਰੱਖਿਆ ਹੁੰਦਾ, ਹਰ ਸਮੇਂ ਨਾਲ ਰੱਖਿਆ ਹੁੰਦਾ ਜੀ। ਬੜੀ ਟੌਰ ਹੈ ਤੁਹਾਡੀ, ਪੂਰੀ ਪੂਰੀ ਟੌਰ ਹੈ, ਬਹੁਤ ਵਧੀਆ ਲੱਗ ਰਹੇ ਤੁਸੀਂ।
ਹਾਂਜੀ ਹਾਂਜੀ।
ਬਾਪੂ ਜੀ, ਆਪਣਾ ਨਾਂ, ਫਿਰ ਪਿਤਾ ਜੀ ਦਾ ਨਾਂ, ਸਾਰੀ ਪੀੜ੍ਹੀ ਆਪਾਂ ਦੱਸਣੀ ਹੈ ਜੀ ਪੂਰੀ ਦੀ ਪੂਰੀ।
ਠੀਕ ਠੀਕ ਹੈ।
ਯਾਦ ਹੈ ਸਾਰਿਆਂ ਦਾ ਨਾਂ ਜੀ?
ਹਾਂਜੀ ਹਾਂਜੀ ਹਾਂਜੀ।
ਆਪਣਾ ਨਾਂ ਦੱਸੋ ਜੀ।
ਆਪਣਾ ਨਾਮ ਗੁਰਚਰਨ ਸਿੰਘ ਜੀ, ਸੰਤਾ ਸਿੰਘ ਜੀ, ਬਿਸ਼ਨ ਸਿੰਘ ਜੀ, ਹੇਮਰਾਜ ਸਿੰਘ।
ਤੁਹਾਡੇ ਪਿਤਾ ਜੀ ਦਾ ਨਾਂ? ਔਰ ਤੁਹਾਡੇ ਦਾਦਾ ਜੀ ਦਾ ਨਾਂ? ਪੜਦਾਦਾ ਜੀ ਦਾ ਨਾਂ? ਉਸ ਤੋਂ ਪਿੱਛੇ ਵੀ ਪਤਾ ਜੀ?
ਨਹੀਂ ਜੀ, ਉਸ ਤੋਂ ਪਤਾ ਨਹੀਂ।
ਪਰ ਫੇਰ ਵੀ ਤੁਸੀਂ ਚਾਰ ਪੀੜ੍ਹੀਆਂ ਦੇ ਨਾਂ ਦੱਸਦੇ ਜੀ, ਤਾੜੀਆਂ ਹੋ ਜਾਣ ਜੀ ਬਾਪੂ ਜੀ ਦੇ ਲਈ। ਕਮਾਲ ਦੀ ਗੱਲ ਹੈ, ਬਹੁਤ ਵਧੀਆ ਜੀ, ਮਜ਼ਾ ਆ ਗਿਆ ਜੀ। ਤਾਂ ਅੱਛਾ, ਹੁਣ ਤੁਹਾਡੇ ਮਾਤਾ ਜੀ ਦਾ ਨਾਂ ਪੁੱਛਾਂਗੇ ਜੀ।
ਜਗੀਰ ਕੌਰ,
ਔਰ ਤੁਹਾਡੀ ਦਾਦੀ ਜੀ ਦਾ ਨਾਂ?
ਗੋਬਿੰਦ ਕੌਰ ਜੀ।
ਪੜਦਾਦੀ ਦਾ ਨਾਂ ਪਤਾ ਹੈ?
ਨਹੀਂ, ਉਹ ਨਾ ਕਿ।
ਦਾਦੀ ਦਾ ਨਾਂ ਯਾਦ ਹੈ?
ਹਾਂਜੀ
ਆਹ ਦੇਖੋ ਜੀ, ਆਹੀ ਗੱਲਾਂ ਕਰਦੇ ਹਾਂ ਅਸੀਂ ਵਿਰਸੇ ਤੇ ਵਿਰਾਸਤ ਦੀਆਂ। ਇਹ ਮੇਰਾ ਖਿਆਲ ਤੁਹਾਨੂੰ ਬੜੇ ਚਿਰਾਂ ਬਾਅਦ ਕਿਸੇ ਨੇ ਪੁੱਛਿਆ ਹੋਣਾ ਤੁਹਾਡੀ ਦਾਦੀ ਦਾ ਨਾਂ ਜੀ।
ਹਾਂਜੀ।
ਹਾਂ,
ਅੱਜ ਤੱਕ ਕਦੇ ਕਿਸੇ ਨੇ ਪੁੱਛਿਆ ਨਹੀਂ, ਦਾਦੀ ਤੱਕ ਨਹੀਂ ਪਹੁੰਚਿਆ ਅੱਜ ਤੱਕ ਕੋਈ।
ਅੱਜ ਤੱਕ ਨਹੀਂ ਪਹੁੰਚਿਆ ਜੀ।
ਨਹੀਂ ਪਹੁੰਚਿਆ ਜੀ, ਬਿਲਕੁਲ।
ਅਸੀਂ ਪਹੁੰਚ ਗਏ ਨਾ ਜੀ ਫਿਰ।
ਹਾਂਜੀ ਹਾਂਜੀ ਹਾਂਜੀ
Balle Balle films and record ਜਿਹੜਾ ਸਾਡਾ ਚੈਨਲ ਹੈ ਜੀ, ਅਸੀਂ ਆਹੀ ਗੱਲਾਂ ਕਰਦੇ ਹਾਂ, ਪੁਰਾਣੀਆਂ ਗੱਲਾਂ ਕਰਦੇ ਹਾਂ ਜੀ।
ਹਾਂਜੀ। ਹੋ ਤਾਂ ਇਸੇ ਕਰਕੇ ਹੋ ਗਈ ਬੱਲੇ ਬੱਲੇ ਜੀ।
ਲਓ ਜੀ, ਬਾਪੂ ਜੀ ਕਹਿੰਦੇ ਇਸ ਕਰਕੇ ਹੋ ਗਈ ਜੀ ਬੱਲੇ ਬੱਲੇ ਜੀ। ਬਾਪੂ ਜੀ, ਸਮਾਂ ਬੜਾ ਬਦਲ ਗਿਆ ਨਾ ਜੀ, ਤੇ ਅਸੀਂ ਪਿਛਲੀਆਂ ਪੀੜ੍ਹੀਆਂ ਜਿਹੜੀਆਂ ਪੁਰਾਣੇ ਲੋਕਾਂ ਦਾ ਵਸੇਬ, ਉਹਦੇ ਉੱਤੇ ਗੱਲਾਂ ਬਾਤਾਂ ਕਰਦੇ, ਇਸ ਕਰਕੇ ਦਾਦੀ ਦੇ ਨਾਲ ਜੁੜੀ ਹੋਈ ਯਾਦ ਦੀ ਕੋਈ ਗੱਲ ਕਰਾਂਗੇ।
ਹਾਂਜੀ।
ਦੇਖੀ ਹੋਈ ਦਾਦੀ ਆਪਣੀ ਤੁਸੀਂ?
ਹਾਂ, ਦੇਖੀ ਹੋਈ ਹੈ ਜੀ।
ਹਾਂ, ਮੜੰਗਾ ਮੜੁੰਗਾ ਯਾਦ ਹੈ?
ਹਾਂ, ਦੇਖੀ ਹੈ ਜੀ। ਬਿਲਕੁਲ ਹੀ ਜੀ।
ਕਿੰਨੇ ਕੁ ਸਾਲ ਦੇ ਸੀ ਜਦ ਤੁਸੀਂ?
ਉਸ ਟਾਈਮ ਮੈਂ 10 ਕੁ ਸਾਲ ਦੇ ਸੀ ਉਹ।
10 ਕੁ ਸਾਲ ਦੇ, ਫਿਰ ਤਾਂ ਪੂਰੀਆਂ ਯਾਦਾਂ ਜੁੜੀਆਂ ਹੋਣੀਆਂ।
ਪੂਰੀਆਂ ਯਾਦਾਂ ਹੈ ਜੀ ਨਾਲ।
ਹਾਂ, ਫਿਰ ਦਾਦੀ ਨਾਲ ਕਿਸ ਤਰ੍ਹਾਂ ਸਕੂਲ ਸਕਾਲ ਜਾਂਦੇ ਸੀ, ਕਿਸ ਤਰ੍ਹਾਂ?
ਉਸ ਟਾਈਮ ਤਾਂ ਸਕੂਲਾਂ ਦਾ ਬਹੁਤਾ ਰਿਵਾਜ ਹੈ ਨਹੀਂ ਸੀ। ਪ੍ਰਾਇਮਰੀ ਸਕੂਲ ਪਿੰਡ ਵਿੱਚ ਹੀ ਸੀ।
ਅੱਛਾ।
ਜਾ ਕੇ ਅੱਠਵੀਂ ਜਮਾਤ ਤੱਕ ਪੁਰਖਾਲੀ ਸੀ।
ਹੂੰ
ਉਸ ਤੋਂ ਬਾਅਦ ਫਿਰ ਖਾਲਸਾ ਹਾਈ ਸਕੂਲ ਰੋਪੜ ਵਿੱਚ 9ਵੀਂ ਤੇ 10ਵੀਂ ਕੀਤੀ ਹੈ 1960 ਵਿੱਚ ਜੀ।
ਹੂੰ ਅੱਛਾ,
ਮੈਟ੍ਰਿਕ ਪਾਸ ਕੀਤੀ ਹੈ ਜੀ।
1960 ਚ 10ਵੀਂ ਕੀਤੀ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਕਿੱਥੋਂ ਕੀਤੀ ਜੀ ਇਹ?
Khalsa high school Ropar.
Khalsa high school, Khalsa school Ropar ਦੇ ਪੁਰਾਣੇ ਵਿਦਿਆਰਥੀ ਹੈ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਫਿਰ ਉਦੋਂ ਹੈਡਮਾਸਟਰ ਕੌਣ ਸੀ ਤੁਹਾਡੇ?
ਉਸ ਟਾਈਮ ਮੈਂ ਪ੍ਰੇਮ ਸਿੰਘ ਜੀ, ਸਰਦਾਰ ਪ੍ਰੇਮ ਸਿੰਘ ਜੀ।
ਸਰਦਾਰ ਪ੍ਰੇਮ ਸਿੰਘ ਜੀ।
ਹਾਂਜੀ।
ਕੋਈ ਮਾਸਟਰ ਮੁਸਟਰਾਂ ਦੇ ਨਾਂ ਯਾਦ ਹੈ?
ਹਾਂ, ਸੁੱਚਾ ਸਿੰਘ ਜੀ ਸੈਕੰਡ ਇੰਚਾਰਜ।
ਅੱਛਾ, ਅੱਛਾ, 10ਵੀਂ ਤੋਂ ਪਹਿਲਾਂ ਤੁਸੀਂ ਇੱਥੇ ਪਿੰਡ ਖੇੜੀ 'ਚ ਕਿ ਹਿਰਦਾਪੁਰ 'ਚ ਕਿੱਥੇ ਪੜ੍ਹੇ ਤੁਸੀਂ?
ਹਾਂਜੀ। ਪਹਿਲੇ ਨਾ ਹਿਰਦਾਪੁਰ ਪੜ੍ਹੇ ਜੀ ਪੰਜਵੀਂ ਜਮਾਤ ਤੱਕ।
ਅੱਛਾ।
ਪੰਜਵੀਂ ਤੋਂ ਲੈ ਕੇ ਅੱਠਵੀਂ ਜਮਾਤ ਤੱਕ ਪੜ੍ਹੇ ਪੁਰਖਾਲੀ ਜੀ। ਉਸ ਤੋਂ ਬਾਅਦ ਨੌਵੀਂ ਤੇ 10ਵੀਂ ਖਾਲਸਾ ਹਾਈ ਸਕੂਲ ਰੋਪੜ।
ਅੱਛਾ।
ਹਾਂਜੀ।
ਬਾਪੂ ਜੀ, ਤੇ ਪੁਰਾਣੇ ਸਮੇਂ ਦੀ ਪੜ੍ਹਾਈ ਤੇ ਪੁਰਾਣੇ ਸਮੇਂ ਦਾ ਸਿਸਟਮ ਤੇ ਹੁਣ ਦਾ ਸਿਸਟਮ ਕਿੰਨਾ ਕੁ ਫਰਕ ਦਿਖਦਾ ਤੁਹਾਨੂੰ?
ਹਾਂਜੀ, ਬਹੁਤ ਜ਼ਮੀਨ ਅਸਮਾਨ ਦਾ ਫਰਕ ਰਹਿ ਗਿਆ ਜੀ, ਬਿਲਕੁਲ ਹੀ।
ਕਿਆ ਕਿਆ ਵੱਡਾ ਫਰਕ ਦਿਖਦਾ?
ਵੱਡਾ ਫਰਕ ਪੜ੍ਹਾਈ ਦੇ ਦੇਖ ਲਓ, ਸਾਡੇ ਤਿੰਨੇ ਪੰਜੇ ਸਬਜੈਕਟ ਹੁੰਦੇ ਸੀ, ਪੰਜਾਂ ਵਿੱਚੋਂ ਪੰਜਾਂ ਵਿੱਚੇ ਪਾਸ ਹੋਣਾ।
ਹੂੰ। ਅੱਛਾ।
ਇਹ ਆ ਵੀ ਨਹੀਂ ਸੀ ਵੀ ਕੋਈ ਰਿਲੈਕਸੇਸ਼ਨ ਸੀ ਉਹਦੇ ਵਿੱਚ ਕੋਈ ਵੀ ਹੁੰਦੀ।
ਹੂੰ।
ਪੰਜੇ ਸਬਜੈਕਟ ਦੇ ਪੰਜਾਂ ਵਿੱਚੇ ਪਾਸ ਹੋਣਾ ਹੈ।
ਪੰਜ ਪੰਜ ਦੇ ਪੰਜੇ ਪਾਸ ਹੋਣੇ ਜ਼ਰੂਰੀ ਹੈ।
ਪੰਜ ਦੇ ਪੰਜੇ ਪਾਸ ਹੋਣੇ ਜ਼ਰੂਰੀ ਹੈ ਜੀ।
ਲੈ ਠੀਕ ਹੈ, ਉਹ ਟਾਈਮ ਕਾਫੀ ਵਧੀਆ ਸੀ।
ਹਾਂਜੀ,
ਮਾਸਟਰ ਮੁਸਟਰ ਕਿੰਨੇ ਕੁ ਸਖਤ ਹੁੰਦੇ ਸੀਗੇ?
ਬਹੁਤ ਸਖਤ ਜੀ ਉਹ ਆਇਆ, ਬਹੁਤ ਜ਼ਿਆਦਾ ਸਖਤ ਹੈ।
ਅੱਛਾ, ਯਾਦ ਹੈ ਕੋਈ ਖਾਸ ਗੱਲ ਯਾਦ ਹੈ ਮਾਸਟਰ ਦੀ ਕਿਸੇ ਦੀ?
ਹਾਂਜੀ ਹਾਂਜੀ। ਹਾਂ, ਉਹ ਤਾਂ ਪੁਰਾਣੀਆਂ ਮਾੜੀਆਂ ਮੋਟੀਆਂ ਹੁੰਦੀਆਂ ਰਹਿੰਦੀਆਂ ਸੀ ਬਿਲਕੁਲ ਹੀ ਉਹ।
ਅੱਛਾ ਅੱਛਾ, ਠੀਕ ਹੈ। ਅੱਛਾ ਬਾਪੂ ਜੀ, ਹੁਣ ਦਾ ਸਮਾਂ ਤੇ ਪੁਰਾਣੇ ਸਮੇਂ ਦੇ ਵਿੱਚ ਵੱਡਾ ਫਰਕ ਤੁਹਾਨੂੰ ਕਿਆ ਦਿਖਦਾ ਜੀ? ਇਹ ਸਵਾਲ ਅਸੀਂ ਹਰੇਕ ਬਜ਼ੁਰਗ ਤੋਂ ਪੁੱਛਦੇ ਹਾਂ, ਤੁਹਾਡੇ ਤੋਂ ਵੀ ਪੁੱਛ ਰਹੇ ਹਾਂ।
ਬਸ ਸਾਰਾ ਠੀਕ ਹੈ, ਠੀਕ ਹੈ,
ਬਿਲਕੁਲ ਨਿਧੜਕ ਹੋ ਕੇ ਜਵਾਬ ਦੇਣਾ ਤੁਸੀਂ। ਹਰੇਕ ਪਹਿਲੂ ਤੇ ਪੁੱਛਾਂਗੇ। ਸਭ ਤੋਂ ਪਹਿਲਾਂ ਤਾਂ ਪਹਿਲੂ ਪੁੱਛਾਂਗੇ ਖੇਤੀਬਾੜੀ ਦੇ ਹਿਸਾਬ ਨਾਲ ਪੁਰਾਣਾ ਸਮਾਂ ਤੇ ਹੁਣ ਦਾ ਸਮਾਂ ਕਿਆ ਫਰਕ ਹੈ ਜੀ?
ਠੀਕ ਹੈ। ਹਾਂਜੀ,
ਦੱਸੋ ਜੀ।
ਪੁਰਾਣੇ ਜ਼ਮਾਨੇ 'ਚ ਆਪਾਂ ਬਲਦਾਂ ਨਾਲ ਖੇਤੀ ਕਰਦੇ ਸੀ, ਲੱਕੜੀ ਦੇ ਹਲ ਹੁੰਦੇ ਸੀ, ਹੈਂ, ਕੋਈ ਹੋਰ ਐਕਸਟਰਾ ਖਰਚ ਨਹੀਂ ਸੀ ਹੁੰਦਾ ਕੋਈ ਵੀ।
ਹੂੰ। ਅੱਛਾ।
ਜਿੰਨਾ ਕੁ ਕਮਾਇਆ ਉਨੇ ਕੁ ਨਾਲੇ ਆਪਣੀ ਬੱਚਤ ਦੇ ਨਾਲ ਕਰ ਲੈਣਾ ਜੀ ਇਹ 'ਚ।
ਅੱਛਾ।
ਹੈਂ, ਬਾਕੀ ਘਰ ਵਿੱਚੋਂ ਬਾਪ ਦਾਦੇ ਦੀ ਜਾਇਦਾਦ ਸਾਡੀ ਦਾਦੇ ਦੀ ਪਿਛਲੀ ਪੀੜ੍ਹੀ ਦੀ 120 ਵਿੱਘੇ ਸੀ, 120 ਵਿੱਘੇ ਅਸੀਂ ਹੋਰ ਖਰੀਦੀ ਆ ਜੀ ਆਪਣੀ ਤੋਂ ਬਾਅਦ।
ਹੂੰ। ਅੱਛਾ, ਉਦੋਂ ਜ਼ਮੀਨ ਖਰੀਦ ਲੈਂਦੇ ਸੀ।
ਹਾਂਜੀ ਹਾਂਜੀ, ਹਰੇਕ ਸਾਲ ਇੱਕ ਦੋ ਵਿੱਘੇ ਖਰੀਦਣੀ ਹੈ ਜੀ।
ਲਓ। ਪਰ ਹੁਣ ਦੀ ਕਿਸਾਨੀ ਤਾਂ ਜ਼ਮੀਨ ਵਿਕ ਰਹੀ ਹੈ, ਖਰੀਦ ਨਹੀਂ ਸਕਦੇ।
ਵਿਕ ਰਹੀ ਹੈ, ਖਰੀਦ ਨਹੀਂ ਸਕਦੇ ਹੈਗੇ ਜੀ, ਹੁਣ ਆਪਣੀ ਵੇਚ ਕੇ ਤਾਂ ਖਰੀਦ ਸਕਦੇ ਹਾਂ, ਬਾਕੀ ਉਹ ਆਪਣੇ ਕੋਲੋਂ ਨਹੀਂ ਖਰੀਦ ਸਕਦੇ ਹੈਗੇ ਜੀ।
ਹੂੰ ਹੂੰ। ਲਓ ਜੀ ਪੰਜਾਬੀਓ, ਇਸ ਗੱਲ ਦੇ ਉੱਤੇ ਕਰਿਓ ਜੀ ਕਮੈਂਟ ਜੀ ਕਿ ਹੁਣ ਦੀ ਪੰਜਾਬ ਦੀ ਖਾਸ ਤੌਰ ਤੇ ਕਿਸਾਨੀ ਕਿੱਧਰ ਜਾ ਰਹੀ ਹੈ ਜੀ। ਪੁਰਾਣੇ ਸਮੇਂ ਦੇ ਵਿੱਚ ਜ਼ਮੀਨ ਖੇਤੀ ਦੇ ਵਿੱਚੋਂ ਹੀ ਬਣ ਜਾਂਦੀ ਸੀ। ਬਾਪੂ ਜੀ, ਬਣ ਜਾਂਦੀ ਹੁੰਦੀ ਸੀ ਨਾ ਜੀ?
ਹਾਂ, ਬਣ ਜਾਂਦੀ ਸੀ ਬਿਲਕੁਲ ਬਣਾਈ ਸੀ।
ਖੇਤੀ ਚੋਂ ਜ਼ਮੀਨ ਬਣ ਜਾਂਦੀ ਸੀ, ਫਸਲ ਚੋਂ ਬਣ ਜਾਂਦੀ ਸੀਗੀ।
ਸਾਡੇ 'ਚ ਕੋਈ ਪੜ੍ਹਿਆ ਲਿਖਿਆ ਨਹੀਂ ਸੀ, ਕੋਈ ਨੌਕਰੀ ਵਾਲੀ ਸੀ, ਸਿਰਫ ਅਸੀਂ ਖੇਤੀ ਦੀ ਪੈਦਾ ਦੇ ਨਾਲ ਹੀ ਇੱਥੇ ਤੱਕ ਪਹੁੰਚੇ ਆ ਜੀ।
ਤੇ ਹੁਣ ਦੇ ਸਮੇਂ ਦੇ ਵਿੱਚ ਕਿਉਂ ਨਹੀਂ ਬਣਦੀ ਜ਼ਮੀਨ, ਇਸ ਗੱਲ ਦੇ ਉੱਤੇ ਕਰਿਓ ਕਮੈਂਟ ਜੀ। ਬਾਪੂ ਜੀ, ਪਹਿਲਾਂ ਤੁਸੀਂ ਉਹ ਦੱਸੋ ਕਿ ਹੁਣ ਕਿਉਂ ਨਹੀਂ ਜ਼ਮੀਨ ਬਣਦੀ, ਪਹਿਲਾਂ ਬਣ ਜਾਂਦੀ ਹੁੰਦੀ ਸੀ।
ਪਹਿਲਾਂ ਜਿੰਨਾ ਖੇਤੀ ਦਾ ਪੈਸਾ ਹੁੰਦਾ ਸੀ ਉਸੇ ਨੂੰ ਸਾਂਭ ਕੇ ਸਾਂਭ ਰੱਖ ਲੈਂਦੇ ਸੀ ਅਸੀਂ।
ਹੂੰ
ਜਿਹੜਾ ਹੁਣ ਹੈ ਇਹ ਸਾਨੂੰ ਪਹਿਲਾਂ ਹੀ ਲਾਉਣਾ ਪੈ ਜਾਂਦਾ ਸਾਰਾ। ਖੇਤੀ 6 ਮਹੀਨਿਆਂ ਵਿੱਚ ਬਾਅਦ 'ਚ ਆਉਣੀ ਹੈ, ਹੁਣ ਤਾਂ ਸਾਨੂੰ ਖਰਚ ਕਰਨਾ ਹੁਣ ਤੋਂ ਸ਼ੁਰੂ ਹੋ ਜਾਂਦਾ ਹੈ। ਮਤਲਬ ਖਰਚ ਸਾਡਾ ਇੰਨਾ ਵੱਧ ਗਿਆ ਵੀ ਇੰਨੀ ਸਾਡੀ ਪੈਦਾਵਾਰ ਨਹੀਂ ਹੁੰਦੀ ਜਿੰਨਾ ਸਾਡਾ ਖਰਚ ਪਹਿਲਾਂ ਹੀ ਹੋ ਜਾਂਦਾ ਇਸ ਚੀਜ਼ ਨਾਲ।
ਹੂੰ। ਨਹੀਂ, ਹੁਣ ਖਰਚ ਕਿੱਦਾਂ ਵੱਧ ਗਿਆ, ਪਹਿਲਾਂ ਖਰਚ ਕਿਉਂ ਘੱਟ ਸੀ?
ਪਹਿਲਾਂ ਤਾਂ ਅਸੀਂ ਲੂਣ ਮਿਰਚ ਨਾਲ ਅੰਬੀਆਂ ਦੀ ਚਟਨੀ ਕੱਟ ਕੇ ਕੁੱਟ ਕੇ ਚੁੱਪੜ ਕੇ ਆਪਣਾ ਕਰਤ ਕਰ ਲੈਂਦੇ ਸੀ।
ਹਾਂ ਹਾਂ।
ਤੇ ਹੁਣ ਅਸੀਂ ਆ ਗਏ ਥੋੜ੍ਹੇ ਜਿਹੇ ਮਾਡਰਨ ਤਰੀਕੇ ਦੇ ਨਾਲ।
ਅੱਛਾ।
ਆਪਣੇ ਥਾਲ ਵਿੱਚ ਚਾਰ ਕੌਲੀਆਂ ਵੀ ਚਾਹੀਦੀਆਂ ਹੈ, ਸਭ ਕੁਝ ਚਾਹੀਦਾ ਇਹਦੇ ਵਿੱਚ ਰੱਖਿਆ ਹੋਇਆ।
ਹੂੰ।
ਅੱਗੇ ਤਾਂ ਚਟਣੀ ਕੁੱਟੀ ਚੁੱਪੜ ਕੇ ਆਪਣਾ ਅਚਾਰ ਨਾਲ ਰੋਟੀ ਖਾਧੀ, ਚੁੱਪ ਕਰਕੇ ਆਪਣੇ ਆਰਾਮ ਨਾਲ ਸੌਂ ਗਏ। ਪਰ ਹੁਣ ਥੋੜ੍ਹੇ ਜਿਹੇ ਅਸੀਂ ਟੌਰ ਕਰਨੇ ਵਿੱਚ ਆਏ।
ਹੂੰ।
ਕਦੇ ਅਸੀਂ ਸਾਬਣ ਨਹੀਂ ਸੀ ਦੇਖਿਆ।
ਅੱਛਾ।
ਹੈਂ, ਆਪਣੇ ਲੱਸੀ ਦੇ ਨਾਲ ਹੀ ਆਪਣਾ ਸਿਰ ਵਗੈਰਾ ਧੋ ਲੈਣਾ ਹੈ, ਉਸੇ ਨਾਲ ਹੀ ਕੱਪੜੇ ਧੋ ਲੈਣੇ ਹੈ।
ਹੂੰ। ਹੂੰ।
ਹੈਂ, ਬਾਕੀ ਆ ਹੁਣ ਤਾਂ ਸਾਬਣ ਤੁਹਾਡੇ ਇਹਨਾਂ ਦੇ ਖਰਚ ਨਹੀਂ ਪੂਰੇ।
ਪਹਿਲਾਂ ਨਹੀਂ ਸੀ ਵਰਤਦੇ?
ਬਿਲਕੁਲ ਹੁੰਦਾ ਹੀ ਨਹੀਂ ਸੀ, ਸਾਬਣ ਦਾ ਨਾਮ ਨਹੀਂ ਸੀ ਸੁਣਦੇ ਕਦੇ।
ਹੂੰ।
ਮਾੜਾ ਮੋਟਾ ਕਦੇ ਸੋਡਾ ਜਾਂ ਲੱਸੀ ਦੇ ਨਾਲ ਆਪਣਾ ਸਿਰ ਵਗੈਰਾ ਧੋ ਲੈਣਾ।
ਹਾਂ।
ਹਾਂਜੀ ਹਾਂਜੀ।
ਲਓ ਜੀ, ਜਰੂਰ ਕਰਿਓ ਜੀ ਕਮੈਂਟ ਜੀ, ਕਿਸ ਕਿਸ ਨੇ ਲੱਸੀ ਦੇ ਨਾਲ, ਦਹੀਂ ਦੇ ਨਾਲ ਸਿਰ ਧੋਤਾ ਹੋਇਆ ਜੀ, ਜਰੂਰ ਕਰਿਓ ਕਮੈਂਟ। ਤੇ ਹੁਣ ਵੀ ਜੇਕਰ ਕੋਈ ਧੋਂਦਾ ਹੈ ਇਸ ਤਰੀਕੇ ਨਾਲ, ਸਾਬਣ ਦਾ ਘੱਟ ਪ੍ਰਯੋਗ ਕਰਦਾ ਜੀ, ਜਾਂ ਤੁਹਾਡੇ ਘਰ ਦੇ ਵਿੱਚ ਕੋਈ ਜੀ, ਤੁਹਾਡੇ ਘਰ ਦੇ ਵਿੱਚ ਕੋਈ ਬਜ਼ੁਰਗ ਪੁਰਾਣੇ ਦੇਸੀ ਸਿਸਟਮ ਦੇ ਨਾਲ ਨਹਾਉਣ ਦਾ ਸਮਾਨ ਪ੍ਰਯੋਗ ਕਰਦਾ, ਤਾਂ ਜਰੂਰ ਕਰਿਓ ਜੀ ਕਮੈਂਟ ਜੀ। ਬਾਪੂ ਜੀ, ਹੁਣ ਵੀ ਕਈ ਕਈ ਵਾਰੀ ਟਾਵਾਂ ਟਾਵਾਂ ਕੋਈ ਮਿਲ ਜਾਂਦਾ।
ਹਾਂਜੀ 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 ਹਾਂਜੀ।
ਤੁਸੀਂ ਤਾਂ ਹੁਣ ਸਾਬਣ ਵਰਤ ਲੈਂਦੇ ਕਿ ਨਹੀਂ?
ਵਰਤ ਲੈਂਦੇ ਹਾਂ ਜੀ।
ਹੁਣ ਵਰਤ ਲੈਂਦੇ ਆ।
ਹਾਂਜੀ ਹਾਂਜੀ।
ਤਾਂ ਤੁਹਾਡੀ ਗੱਲ ਸਹੀ ਵੀ ਸਾਬਣ ਵੀ ਜਿਹੜਾ ਨਹੀਂ ਵਰਤਦੇ ਹੁੰਦੇ ਸੀ ਜਦ।
ਨਹੀਂ ਵਰਤਦੇ ਸੀ,
ਤਾਂ ਉਹ ਸਿਰ ਨਿਖਰ ਜਾਂਦਾ ਸੀਗਾ। ਉਹ ਕਿਸ ਤਰ੍ਹਾਂ ਧੋਂਦੇ ਸੀਗੇ, ਲੱਸੀ ਨਾਲ ਕਿ ਦਹੀਂ ਨਾਲ?
ਨਿਕਲ ਜਾਂਦਾ ਸੀ ਉਸ ਟਾਈਮ। ਲੱਸੀ ਦੇ ਨਾਲ ਜੀ।
ਅੱਛਾ।
2-3 ਦਿਨ ਦੀ ਪੁਰਾਣੀ ਲੱਸੀ ਰੱਖ ਕੇ ਉਹਦੇ ਨਾਲ ਧੋਂਦੇ ਹੁੰਦੇ ਸੀ।
ਹਾਂ, 3 ਦਿਨ ਦੀ ਪੁਰਾਣੀ ਲੱਸੀ ਰੱਖ ਕੇ ਉਹਨਾਂ ਨਾਲ ਧੋਂਦੇ ਸੀਗੇ।
ਲੱਸੀ ਉਹਦੇ ਨਾਲ ਸਿਰ ਧੋ ਲੈਣਾ ਆਪਣਾ ਚੁੱਪ।
ਉਹ ਫਿਰ ਨਿਕਲ ਜਾਂਦੀ ਸੀ ਲੱਸੀ ਸਿਰ 'ਚ?
ਨਿਕਲ ਜਾਂਦਾ ਸੀ ਆਪਣੇ ਆਪੇ।
ਹੂੰ।
ਸਰੀਰ ਵੀ ਠੰਡਾ ਰਹਿੰਦਾ ਸੀ, ਬਹੁਤਾ ਤੇਲ ਵਗੈਰਾ ਵੀ ਲਾਉਣ ਦੀ ਲੋੜ ਨਹੀਂ ਸੀ ਰਹਿੰਦੀ ਉਹਨਾਂ ਦੀ ਉਹਦੇ ਵਿੱਚ ਨੂੰ, ਕਿਉਂਕਿ ਉਹਦੇ ਮੱਖਣ ਵਗੈਰਾ ਲੱਸੀ ਦੇ ਵਿੱਚ ਹੀ ਹੁੰਦਾ ਸੀ ਰਲਿਆ ਹੋਇਆ।
ਅੱਛਾ। ਹਾਂ ਹਾਂ।
ਸਿਰ ਵੀ ਠੰਡਾ ਰਹਿੰਦਾ ਸੀ, ਦਿਮਾਗ ਵੀ ਠੰਡਾ ਰਹਿੰਦਾ ਸੀ ਉਹਦੇ ਨਾਲ।
ਠੀਕ ਹੈ। ਤਾਂ ਹੁਣ ਤਾਂ ਸਕਿਨ ਦੀਆਂ ਸਮੱਸਿਆਵਾਂ ਵੀ ਬਹੁਤ ਹੈ ਜਿੰਨਾ ਸਾਬਣ ਵਰਤਦੇ ਆ।
ਹਾਂਜੀ
ਹੁਣ ਤਾਂ ਸ਼ਹਿਰਾਂ ਦੇ ਵਿੱਚ, ਪਿੰਡਾਂ 'ਚ ਵੀ ਈਵਨ ਸਕਿਨ ਦੀਆਂ ਸਮੱਸਿਆਵਾਂ, ਚਮੜੀ ਰੋਗ ਬਹੁਤ ਹੋ ਗਏ ਹੈ।
ਹਾਂਜੀ ਹਾਂਜੀ ਹਾਂਜੀ।
ਤਾਂ ਤੁਹਾਡਾ ਕਹਿਣ ਦਾ ਮਤਲਬ ਵੀ ਸਾਦਾ ਜੀਵਨ ਸੀ ਸਾਰਾ।
ਸਾਦਾ ਜੀਵਨ ਸੀ, ਖਰਚ ਨਹੀਂ ਸੀ ਕੋਈ ਵੀ।
ਅੱਛਾ।
ਜਿਹੜਾ ਕੋਈ ਕਮਾਇਆ ਲਿਆ ਕੇ ਆਪਣੇ ਰੱਖ ਲੈਣਾ ਚੁੱਪ ਕਰਕੇ, ਮੁੜ ਕੇ ਉਹਨੂੰ ਖਰਚਣਾ ਨਹੀਂ ਹੈ ਛੇਤੀ ਛੇਤੀ।
ਹਾਂ, ਜਮਾ ਫਿਰ ਰੱਖਦੇ ਸੀਗੇ ਪੂਰਾ।
ਜਮ੍ਹਾਂ ਰੱਖਦੇ ਸੀ ਉਹਨੂੰ। ਹਾਂਜੀ ਹਾਂਜੀ।
ਹੂੰ।
ਜੇ ਇੱਕ ਮੁਰਗੀ ਦਾ ਅੰਡਾ ਵੀ ਵੇਚਿਆ ਤਾਂ 2 ਆਨੇ ਦਾ ਅੰਡਾ ਵੇਚਿਆ, ਉਹ ਵੀ ਰੱਖ ਲੈਣਾ।
ਹਾਂ।
ਉਹ ਵੀ ਆਪਣੇ ਜੱਗ ਦੇ ਵਿੱਚ ਟਰੰਕ ਵਿੱਚ ਪਾ ਕੇ ਰੱਖ ਲੈਣਾ ਚੁੱਪ ਕਰਕੇ। ਦੋ ਦੋ ਪੈਸੇ ਆਪਣੇ ਜੋੜ ਕੇ ਰੱਖਣੇ ਆ ਜੀ।
ਹੂੰ। ਲਓ ਜੀ ਪੰਜਾਬੀਓ, ਇੱਕ ਗੱਲ ਪਹਿਲਾਂ ਵੀ ਮੈਂ ਕਈ ਵਾਰੀ ਵੀਡੀਓਜ਼ ਦੇ ਵਿੱਚ ਕੀਤੀ ਹੈ ਕਿ ਅਮੀਰ ਕੌਣ ਹੈ ਤੇ ਗਰੀਬ ਕੌਣ ਹੈ। ਇਹ ਨਹੀਂ ਹੁੰਦਾ ਕਿ ਜਿਹਦੀ ਆਮਦਨੀ ਜ਼ਿਆਦਾ ਹੈ ਉਹੀ ਅਮੀਰ ਪੈਸੇ ਵਾਲਾ ਹੋ ਸਕਦਾ ਹੈ।
ਘੱਟ ਆਮਦਨੀ ਵਾਲਾ ਵੀ ਅਮੀਰ ਹੋ ਸਕਦਾ, ਪੈਸੇ ਵਾਲਾ ਹੋ ਸਕਦਾ, ਜੇਕਰ ਉਹ ਜੋੜ ਲੈਂਦਾ ਕੁਛ, ਜੇਕਰ ਕੁਛ ਬਚਾ ਲੈਂਦਾ। ਮੰਨ ਲਓ ਕਿ ਕਿਸੇ ਵਿਅਕਤੀ ਦੀ 1 ਲੱਖ ਰੁਪਏ ਮਹੀਨੇ ਦੀ ਆਮਦਨ ਹੈ ਤੇ ਉਹਦਾ ਖਰਚਾ ਜਿਹੜਾ ਹੈ 1,05,000 10,000 ਤੱਕ ਹੈ ਤੇ ਉਹਦੀ ਬਚਤ ਤਾਂ ਕੋਈ ਨਹੀਂ ਹੋਈ। ਜਿਹਦੀ ਆਮਦਨ 10,000 ਰੁਪਏ ਵੀ ਹੈ, 15,000 ਰੁਪਏ ਵੀ ਹੈ, ਜੇਕਰ ਉਹਦੇ ਚੋਂ 5 ਰੁਪਏ ਵੀ ਬਚਾ ਲੈਂਦਾ ਹੈ, ਮੈਂ ਕਹਿੰਦਾ ਫੇਰ ਵੀ ਉਹ ਫਾਇਦੇ 'ਚ ਹੈਗਾ ਜੀ। ਤਾਂ ਜਿਹਦਾ ਖਰਚਾ ਘੱਟ ਹੈ ਉਹੀ ਅਮੀਰ ਹੈ। ਬਾਪੂ ਜੀ ਦਾ ਇਹ ਕਹਿਣਾ ਕਿ ਪੁਰਾਣੇ ਸਮੇਂ 'ਚ ਲੋਕਾਂ ਦੇ ਖਰਚੇ ਘੱਟ ਹੁੰਦੇ ਸੀਗੇ। ਅੱਛਾ, ਵਿਆਹ ਸ਼ਾਦੀਆਂ 'ਚ ਖਰਚੇ ਕਿਸ ਤਰ੍ਹਾਂ ਦੇ ਹੁੰਦੇ ਸੀ ਬਾਪੂ ਜੀ?
ਬਹੁਤ ਬਹੁਤ ਘੱਟ, ਲੱਡੂ ਜਲੇਬੀਆਂ ਨਾਲ ਹੀ ਸਾਰ ਲੈਂਦੇ ਸੀ ਮਾੜਾ ਮੋਟਾ।
ਅੱਛਾ।
ਬਿਲਕੁਲ ਹੀ।
ਤੇ ਹੁਣ ਦੇ ਵਿਆਹ ਦੇਖੇ?
ਹੁਣ ਤੇ ਤਾਂ ਪਹਿਲੇ ਸਹੀ, ਹੁਣ ਵਿਆਹ ਤੇ ਕਾਹਦੇ ਆ।
ਹਾਂ, ਤੇ ਅੱਛਾ, ਵਿਆਹ ਪੁਰਾਣੇ ਵਧੀਆ ਲੱਗਦੇ ਹੁੰਦੇ ਸੀ ਕਿ ਹੁਣ ਪੈਲਸਾਂ ਵਾਲੇ?
ਪੁਰਾਣੇ ਜੀ, ਪੁਰਾਣੇ ਬਿਲਕੁਲ ਹੀ। ਕਦੇ ਕੁਰਸੀ ਨਹੀਂ ਬੈਠਣਾ, ਥੱਲੇ ਤੱਪੜ ਵਿਛਾ ਕੇ ਬੈਠਣਾ, ਚੱਪਲੀ ਮਾਰ ਕੇ ਮਠਿਆਈ ਖਾਣੀ ਹੈ ਚੁੱਪ ਕਰਕੇ ਉੱਥੇ ਬੈਠ ਬੈਠ ਕੇ ਹੀ।
ਅੱਛਾ। ਹੂੰ। ਅੱਛਾ।
ਬਾਕੀ ਹੋਰ ਨਹੀਂ, ਬਾਕੀ ਤਿੰਨ ਤਿੰਨ ਦਿਨ ਦੇ ਵਿਆਹ ਹੁੰਦੇ ਸੀ।
ਅੱਛਾ।
ਅੱਜ ਗਏ ਆ, ਕੱਲ੍ਹ ਦਾ ਦਿਨ ਰੱਖਣਾ, ਪਰਸੋਂ ਨੂੰ ਵਾਪਸ ਆਉਣਾ ਬਰਾਤ ਵਿੱਚ ਵੀ।
ਹੂੰ।
ਹਾਂਜੀ, ਪਰ 3 ਦਿਨ ਬਰਾਤ ਰਹਿੰਦੀ ਹੁੰਦੀ ਸੀ।
ਹਾਂ। ਅੱਛਾ, ਹੁਣ ਰੋਟੀ ਦੀ ਗੱਲ ਕਰਦੇ ਆ, 3 ਦਿਨ ਬਰਾਤ ਦੇ ਵਿੱਚ ਉਹ ਰੋਟੀ ਦਾ ਕਿਆ ਹਿਸਾਬ?
ਹਾਂਜੀ,
ਪਹਿਲੀ ਰੋਟੀ?
ਪਹਿਲੀ ਰੋਟੀ ਨਾਰਮਲ ਤੇ ਦੂਜੀ ਜਦੋਂ ਗਬਲੇ ਦਿਨ ਦੀ ਰੋਟੀ ਹੁੰਦੀ ਸੀ, ਉਹਦੇ ਚੋਂ ਲੱਡੂ ਜਲੇਬੀ ਵਗੈਰਾ ਮਠਿਆਈ।
ਅੱਛਾ ਜੀ। ਹਾਂ।
ਉਸ ਤੋਂ ਬਾਅਦ ਸ਼ਾਮ ਨੂੰ ਫੇਰ ਨਾਰਮਲ, ਦੂਜੇ ਦਿਨ ਫੇਰ ਨਾਰਮਲ, ਫੇਰ ਆਪਣੇ ਵਾਪਸ ਆਉਣਾ।
ਅੱਛਾ। ਹੂੰ। ਹੂੰ।
ਸਿਰਫ ਇੱਕੋ ਹੀ ਦਿਨ ਹੀ ਗਬਲੀ ਰੋਟੀ ਨੂੰ ਆਪਣਾ ਜ਼ੋਰ ਲਾ ਦੇਣਾ, ਜੋ ਵੀ ਮਠਿਆਈ ਵਗੈਰਾ ਲੱਡੂ ਜਾਂ ਜਲੇਬੀ ਵਗੈਰਾ ਬਣਾਉਣੇ ਆ, ਉਹ ਵੀ ਹਿਸਾਬ ਨਾਲ ਦੋ ਦੋ ਲੱਡੂ ਔਰ ਦੋ ਦੋ ਜਲੇਬੀਆਂ, ਉਹ ਵੀ ਹਿਸਾਬ ਦੇ ਨਾਲ ਪੂਰਿਆਂ ਦੇ ਨਾਲ।
ਹਾਂ। ਅੱਛਾ, ਉਹ ਵੀ ਹਿਸਾਬ ਨਾਲ ਵੀ ਇਹ ਨਹੀਂ ਹੈ ਕਿ ਉਹਦੇ ਵਿੱਚ ਬਹੁਤ।
ਨਹੀਂ ਨਹੀਂ ਨਹੀਂ, ਉਹ ਨਹੀਂ ਹੈਗਾ ਜੀ।
ਹੂੰ। ਤਾਂ ਫਿਰ ਗਬਲੀ ਰੋਟੀ ਬਹੁਤ ਮਸ਼ਹੂਰ ਹੁੰਦੀ ਹੋਣੀ।
ਮਸ਼ਹੂਰ ਹੁੰਦੀ ਸੀ।
ਤੇ ਗਬਲੀ ਰੋਟੀ ਵਾਲੇ ਦਿਨ ਪਿੰਡ ਵਾਲੇ ਵੀ ਆਉਂਦੇ ਸੀਗੇ?
ਪਿੰਡ ਵਾਲੇ ਤਾਂ ਜੇ ਨਜ਼ਦੀਕ ਹੈ ਤਾਂ ਉਹ ਵੀ ਦੂਰ ਚਲੇ ਜਾਂਦੇ ਸੀ, ਬਾਕੀ ਦੂਰ ਵਾਲੇ ਗਬਲੀ ਰੋਟੀ ਖਾਣ ਵਾਸਤੇ ਤਾਂ ਤਿਆਰ ਰਹਿੰਦੇ ਸੀ ਵੀ ਆਪਾਂ ਗਬਲੀ ਰੋਟੀ ਖਾ ਕੇ ਆਉਣੀ।
ਹਾਂ।
ਹਾਂਜੀ,
ਲਓ ਜੀ, ਆਹ ਗਬਲੀ ਰੋਟੀ ਦੀ ਗੱਲ ਹੋ ਰਹੀ ਹੈ। ਤੁਹਾਡੇ ਘਰ ਦੇ ਵਿੱਚ ਜੇਕਰ ਕੋਈ ਬਜ਼ੁਰਗ ਹੈ ਨਾ ਜੀ, ਤਾਂ ਉਸ ਬਜ਼ੁਰਗ ਦੇ ਕੋਲ ਬੈਠ ਕੇ ਗਬਲੀ ਰੋਟੀ ਦੀ ਗੱਲ ਜ਼ਰੂਰ ਕਰਿਓ। ਤੇ ਜੇਕਰ ਤੁਹਾਨੂੰ ਕੋਈ ਜਾਣਕਾਰੀ ਹੈਗੀ ਹੈ ਗਬਲੀ ਰੋਟੀ ਦੀ, ਪੁਰਾਣੇ ਵਿਆਹਾਂ ਦੀ ਗੱਲ ਕਰ ਰਹੇ ਹਾਂ, ਪੰਜਾਬ ਦੇ ਵਸੇਬ ਦੇ ਵਿੱਚ ਕਿਸ ਤਰ੍ਹਾਂ ਵਿਆਹਾਂ ਦਾ ਸਿਸਟਮ ਹੁੰਦਾ ਸੀ, ਵਿਆਹਾਂ ਦੀ ਪ੍ਰਣਾਲੀ ਕੀ ਹੁੰਦੀ ਸੀ, ਉਸ ਦੇ ਉੱਤੇ ਖੋਜ ਕਰ ਰਹੇ ਹਾਂ ਜੀ। ਬਾਪੂ ਜੀ ਸਰਦਾਰ ਗੁਰਚਰਨ ਸਿੰਘ ਜੀ ਦੇ ਨਾਲ ਗੱਲ ਕਰ ਰਹੇ ਹਾਂ, ਖੇੜੀ ਦੇ ਵਿੱਚ ਬੈਠੇ ਹਾਂ, ਪਰਖਾਲੀ ਦੇ ਨਾਲ ਰੋਪੜ ਜ਼ਿਲ੍ਹੇ ਦਾ ਬੜਾ ਪੁਰਾਣਾ ਪਿੰਡ ਹੈ ਜੀ। ਤੇ ਬਾਪੂ ਜੀ ਵੀ ਆਪਣੇ ਵਿਆਹ ਦੀਆਂ ਗੱਲਾਂ ਸੁਣਾ ਰਹੇ ਜੀ। ਫਿਰ ਗਬਲੀ ਰੋਟੀ ਇਸ ਤਰ੍ਹਾਂ ਹੁੰਦੀ ਸੀ ਜੀ। ਅੱਛਾ, ਫਿਰ ਉਹ ਤੋਂ ਬਾਅਦ ਮਿਲਣੀਆਂ ਮੁਲਣੀਆਂ ਹੁੰਦੀਆਂ ਸੀਗੀਆਂ?
ਹੁੰਦੀਆਂ ਸੀ।
ਹੁੰਦੀਆਂ ਸੀਗੀਆਂ।
ਹਾਂਜੀ, ਇੱਕ ਇੱਕ ਰੁਪਏ ਦੇ ਨਾਲ ਸਭ ਦੀਆਂ ਮਿਲਣੀਆਂ ਮਿਲਣੀਆਂ ਕਰਨੀਆਂ ਜੀ ਉਹਨਾਂ ਦੀਆਂ, 1 ਰੁਪਏ ਦੇ ਨਾਲ।
1 ਰੁਪਏ ਦੇ ਨਾਲ। ਵਾਹ, 1 ਰੁਪਏ ਨਾਲ।
ਇੱਕ ਹਾਂ,
ਤਾਂ ਬਾਪੂ ਜੀ ਉਦੋਂ ਵਿਆਹ ਪੁਰਾਣੇ ਸਮੇਂ 'ਚ ਬੜੇ ਸਾਦਗੀ ਵਾਲੇ ਵਿਆਹ ਹੋਇਆ ਕਰਦੇ ਸੀ ਤੇ ਲੋਕ ਭੰਗੜੇ ਭੁੰਗੜੇ ਪਾਉਂਦੇ ਸੀ, ਜਿਵੇਂ ਅੱਜ ਕੱਲ੍ਹ ਤਾਂ ਬੜਾ ਭੰਗੜੇ ਪਾਉਂਦੇ ਆ ਜੀ, ਡੀਜੇ ਲੱਗਦੇ।
ਬੜੇ ਸਾਦਗੀ ਵਾਲੇ ਹੁੰਦੇ ਸੀ। ਨਹੀਂ ਜੀ, ਕੋਈ ਬਹੁਤਾ ਨਹੀਂ ਸੀ, ਸਿਰਫ ਸਿਰਫ ਜਦੋਂ ਬਰਾਤ ਜਾਂਦੀ ਸੀ ਉਹਦਾ ਟਕਾਉ ਵਗੈਰਾ ਬੜਾ ਬੜਾ ਕਰਦੇ ਹੁੰਦੇ ਸੀ।
ਅੱਛਾ, ਉਹ ਕਿੱਦਾਂ ਕਰਦੇ ਸੀਗੇ ਜੀ?
ਗਰੀਬਾਂ ਨੂੰ ਮਤਲਬ ਪੈਸਾ ਸੁੱਟਣ ਨਾਲ, ਆਪਣੇ ਰਾਤ ਦੇ ਉੱਪਰੋਂ ਦੀ ਮਾਰਨਾ, ਭਗਾ ਕੇ ਮਾਰਨੀ ਹੈ ਪੈਸੇ ਚਾਂਦੀ ਦੇ ਜਾਂ ਉਹ ਹੋਰ ਚੀਜ਼।
ਅੱਛਾ, ਹਾਂ, ਹੂੰ
ਬਸ ਪਹਿਲੇ ਦਿਨ ਤੋਂ ਜ਼ਿਆਦਾ ਜ਼ੋਰ ਲਾ ਲੈਂਦੇ ਸੀ ਉਹ ਟਿਕਾਊ ਕਰਨ 'ਤੇ।
ਹੂੰ
ਬਸ ਉਹੀ ਖੁਸ਼ੀ ਸੀ ਇਹਨਾਂ ਦੀ, ਸਭ ਕੁਛ ਸੀ ਬੜੀ, ਕਿਉਂਕਿ ਗਰੀਬਾਂ ਨੂੰ ਵਿਚਾਰਿਆਂ ਨੂੰ ਦੋ ਦੋ ਚਾਰ ਚਾਰ ਪੈਸੇ ਮਿਲ ਜਾਂਦੇ ਹੁੰਦੇ ਸੀ। ਉਹਨਾਂ ਨੂੰ ਆਪਣਾ ਦਾਨ ਕਰਨੇ ਦੇ ਵਾਸਤੇ ਉਹਨਾਂ ਨੂੰ ਟਿਕਾਊ ਕਰ ਦਿੰਦੇ ਸੀ ਉਸੇ ਟਾਈਮ।
ਹੂੰ ਤਾਂ ਆਹ ਸਿਸਟਮ ਹੁੰਦਾ ਸੀਗਾ ਜੀ।
ਆਹ ਸਿਸਟਮ ਆਉਂਦਾ ਸੀ ਖੁਸ਼ੀ ਖੁਸ਼ੀ ਦਾ।
ਦੇਖੋ ਜੀ, ਵਿਆਹਾਂ ਦਾ ਸਿਸਟਮ ਹੌਲੀ ਹੌਲੀ ਕਿੱਦਾਂ ਬਦਲਿਆ ਪੰਜਾਬ ਦੇ ਵਿੱਚ। ਆਪਾਂ ਹੁਣ ਤੁਹਾਡੇ ਤੋਂ ਕਮੈਂਟ ਲੈਂਦੇ ਹਾਂ ਜੀ। 80 82 ਦੇ ਵਿਆਹਾਂ ਦੇ ਉੱਤੇ ਵੀ ਜ਼ਰੂਰ ਕਰਿਓ ਜੀ ਕਮੈਂਟ ਜੀ। ਔਰ ਉਦੋਂ ਬਰਾਤਾਂ ਕਿਹੜੀਆਂ ਗੱਡੀਆਂ 'ਚ ਜਾਂਦੀਆਂ ਹੁੰਦੀਆਂ ਸੀਗੀਆਂ ਜੀ, ਤੇ ਉਸ ਤੋਂ ਬਾਅਦ 90 ਦੇ ਦਸ਼ਕ ਦੇ ਵਿਆਹਾਂ ਦੀ ਗੱਲ ਵੀ ਤੁਸੀਂ ਕਰਨੀ ਹੈ। ਤੇ ਹੁਣ 2000 ਸਨ ਦੇ ਨਜ਼ਦੀਕ, ਅੱਜ ਤੋਂ ਪਿੱਛੇ ਜੇ ਝਾਤ ਮਾਰੀਏ 25 ਸਾਲ ਪਹਿਲਾਂ ਵਿਆਹਾਂ ਦਾ ਸਿਸਟਮ ਕੀ ਸੀਗਾ ਤੇ ਹੁਣ ਦੇ ਸਮੇਂ 'ਚ ਵਿਆਹ ਕਿੱਧਰ ਪਹੁੰਚ ਚੁੱਕੇ ਜੀ, ਜ਼ਰੂਰ ਕਰਿਓ ਜੀ ਕਮੈਂਟ ਜੀ। ਬਾਪੂ ਜੀ, ਕੋਈ ਸਮਾਂ ਹੁੰਦਾ ਸੀਗਾ ਕਿ ਪਿੰਡ ਦੇ ਵਿੱਚ ਉਹ ਜੰਨ ਘਰ ਹੁੰਦੇ ਸੀਗੇ ਜੀ ਛੋਟੇ ਛੋਟੇ ਜੀ, ਤਾਂ ਉਹਨਾਂ 'ਚ ਵਿਆਹ ਹੋ ਜਾਂਦੇ ਸੀਗੇ, ਤਾਂ ਹੁਣ ਪੈਲਸ ਹੋ ਗਏ ਬੜੇ ਵੱਡੇ ਵੱਡੇ।
ਹਾਂਜੀ ਹਾਂਜੀ ਹਾਂਜੀ।
ਜਿਸ ਬਜ਼ੁਰਗ ਨਾਲ ਵੀ ਗੱਲ ਕਰਦੇ ਆ ਜੀ, ਕਹਿੰਦੇ ਖਰਚੇ ਵਧਾ ਲਏ ਜੀ। ਤੁਹਾਡਾ ਕੀ ਕਹਿਣਾ ਜੀ ਕਿ ਇਹ ਅੱਜ ਦੇ ਸੰਦਰਭ ਦੇ ਵਿੱਚ ਜਿਹੜੇ ਵਿਆਹ ਹੋ ਰਹੇ ਆ, ਕਿਆ ਖਰਚੀਲੇ ਹੋ ਰਹੇ ਆ ਤੇ ਪੰਜਾਬੀ ਇਹ ਕਿਸ ਤਰ੍ਹਾਂ ਕਰਨਾ ਚਾਹੀਦਾ ਵਿਆਹ, ਹੁਣ ਕਿੱਦਾਂ ਹੋ ਸਕਦੇ ਆ, ਪੰਜਾਬੀ ਕੀ ਮੁੜ ਕੇ ਵਾਪਸ ਆ ਸਕਦੇ ਉਸੇ ਥਾਂ ਤੇ?
ਇਹ ਤਾਂ ਮੁੜ ਕੇ ਇੱਥੋਂ ਆਉਣਾ ਹੀ ਪੈਣਾ ਹੈ।
ਅੱਛਾ,
ਜੇ ਫਰਜ਼ ਕਰੇ ਅੱਜ ਕਿਸੇ ਨੇ 2 ਲੱਖ ਜਾਂ 4 ਲੱਖ ਦਾ ਵਿਆਹ ਕਰ ਦਿੱਤਾ, ਦੂਜੇ ਨੇ 10 ਲੱਖ ਦਾ ਕਰ ਦਿੱਤਾ, ਤਾਂ ਉਹ ਪਹਿਲੇ ਵਾਲੇ ਦਾ ਖਤਮ ਹੋ ਗਿਆ, ਉਹੀ ਚਾਹੀਏ।
ਹੂੰ,
ਹੁਣ ਜ਼ੋਰ ਲਾ ਕੇ ਖਤਮ ਕਰਕੇ ਉੱਪਰ ਟੌਪ ਤੱਕ ਪਹੁੰਚ ਗਏ, ਹੁਣ ਥੱਲੇ ਨੂੰ ਉਹਨੂੰ ਆਉਣਾ ਹੀ ਪੈਣਾ ਹੈ।
ਹਾਂ ਹਾਂ,
ਵੀ ਇਹਦਾ ਮਤਲਬ ਕੋਈ ਨਹੀਂ ਹੈਗਾ ਖਰਚ ਕਰਨ ਦਾ ਹੈ।
ਤਾਂ ਤੁਹਾਡਾ ਕਹਿਣ ਦਾ ਭਾਵ ਹੈ ਕਿ ਹੌਲੀ ਹੌਲੀ ਫਿਰ ਪੱਥਰ ਚੱਟ ਕੇ ਵਾਪਸ ਆਉਂਗੇ।
ਉੱਥੇ ਆਉਣੇ, ਉੱਥੇ ਵਾਪਸ ਆਉਣਾ ਹੀ ਪੈਣਾ ਜੀ ਇਹ ਤਾਂ।
ਲਓ ਜੀ ਬਾਪੂ ਜੀ, ਬੜੀ ਵੱਖਰੀ ਗੱਲ ਕਰਤੀ ਤੁਸੀਂ।
ਜਿਨ੍ਹਾਂ ਨੇ ਅੱਜ 2 ਲੱਖ ਰੁਪਇਆ ਦਾ ਖਰਚ ਕਰਿਆ, ਅਗਲੇ ਦਿਨ ਮੈਂ 4 ਲੱਖ ਦਾ ਕਰ ਦੇਣਾ, ਇਹਦਾ ਮਤਲਬ ਨਹੀਂ ਰਹਿ ਜਾਂਦਾ ਜਿਹੜਾ 2 ਲੱਖ ਵਾਲੇ ਦਾ।
ਹੂੰ,
ਬੜੇ ਤੋਂ ਬੜੀ ਦੁਨੀਆ ਪਈ ਹੈ, ਇਹਦੇ ਕਰਕੇ ਫਿਰ ਮੁੜ ਕੇ ਉੱਥੇ ਹੀ ਆਉਣਾ ਪੈਣਾ ਸਾਨੂੰ ਜਿੱਥੇ ਪਹਿਲਾਂ ਸ਼ੁਰੂ ਹੋਏ ਆਪਾਂ।
ਅੰਤ ਹੈ ਨਹੀਂ ਇਹਦਾ ਮਤਲਬ।
ਅੰਤ ਹੈ ਜੀ। ਹਾਂਜੀ,
ਹੂੰ। ਲਓ ਜੀ, ਬਾਪੂ ਜੀ ਦੇ ਨਾਲ ਪੁਰਾਣੇ ਵਿਆਹ ਦੀਆਂ ਗੱਲਾਂ ਬਾਤਾਂ ਕੀਤੀਆਂ ਤੇ ਪਿੰਡ ਖੇੜੀ ਦੇ ਵਿੱਚ ਅਸੀਂ ਇਹ ਵਲੌਗ ਬਣਾ ਰਹੇ ਹਾਂ। ਬਾਪੂ ਜੀ, ਹੁਣ ਅਸੀਂ ਗੱਲ ਕਰਾਂਗੇ ਹੁਣ ਦੇ ਸਮੇਂ ਦੇ ਵਿੱਚ ਤੇ ਪੁਰਾਣੇ ਸਮੇਂ ਦੇ ਵਿੱਚ ਲੋਕਾਂ ਦੇ ਆਪਸੀ ਸੰਬੰਧ, ਭਾਈਚਾਰਾ ਕਿੰਨਾ ਕੁ ਬਦਲਾਅ ਦਿਖਦਾ ਤੁਹਾਨੂੰ ਪੰਜਾਬ ਦੇ ਵਿੱਚ ਜੀ?
ਬਹੁਤ ਬਦਲ ਗਿਆ ਜੀ ਬਿਲਕੁਲ ਹੀ। ਆਪਸ ਵਿੱਚ ਕੋਈ ਪ੍ਰੇਮ ਨਹੀਂ ਰਿਹਾ, ਕੋਈ ਆਪਸ ਵਿੱਚ ਭਾਈਚਾਰਾ ਨਹੀਂ ਰਿਹਾ ਕਿਸੇ ਦਾ ਵੀ। ਆਪਣੇ ਆਪ ਨੂੰ ਆਪਣਾ ਹੀ ਦੂਜੇ ਨੂੰ ਵੱਢ ਖਾਣੇ ਨੂੰ ਆਉਂਦਾ ਹੈ, ਕੋਈ ਪ੍ਰੇਮ ਨਹੀਂ ਰਿਹਾ ਆਪਸ ਵਿੱਚ।
ਹੂੰ
ਕਿਤੇ ਰਿਸ਼ਤੇਦਾਰ ਹੁੰਦੇ ਸੀ, ਭੈਣ ਭਰਾ ਹੁੰਦੇ ਸੀ, ਵਿੱਚੇ ਆਪਣੇ ਪੜੋਸੀ ਹੁੰਦੇ ਸੀ, ਦੂਜੇ ਮਦਦ ਕਰਦੇ ਹੁੰਦੇ ਸੀ ਉਹਦੀ। ਅੱਜ ਕੱਲ੍ਹ ਤਾਂ ਦੂਜੇ ਨੂੰ ਡੇਗਣ ਦੀਆਂ ਗੱਲਾਂ ਕਰਦੇ ਕਰਦੇ ਨੇ ਵੀ ਕਿਸੇ ਤਰੀਕੇ ਨਾਲ ਇਹਨੂੰ ਥੱਲੇ ਲਿਆਈਏ।
ਹੂੰ
ਹੈਂ, ਬਹੁਤ ਜ਼ਮਾਨਾ ਬਦਲ ਗਿਆ ਹੈ।
ਹੂੰ ਲਓ ਜੀ, ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਓ, ਜਰੂਰ ਕਮੈਂਟ ਕਰਿਓ, ਜੇਕਰ ਤੁਸੀਂ ਸਾਡੇ ਵੀਡੀਓਜ਼ ਦੇਖ ਰਹੇ ਹੋ ਤਾਂ ਤੁਹਾਨੂੰ ਸਾਡੀ ਵਲੌਗਿੰਗ ਦਾ ਕਿਹੜਾ ਪਹਿਲੂ ਚੰਗਾ ਲੱਗਦਾ ਹੈ, ਕਿਉਂ ਤੁਸੀਂ ਸਾਡੇ ਚੈਨਲ ਨਾਲ ਜੁੜੇ ਹੋਏ ਹੋ ਤੇ ਕਿਸ ਪ੍ਰਕਾਰ ਦੇ ਵੀਡੀਓਜ਼ ਤੁਸੀਂ ਚਾਹੁੰਦੇ ਹੋ ਕਿ ਅਸੀਂ ਆਉਣ ਵਾਲੇ ਸਮੇਂ 'ਚ ਹੋਰ ਵੀ ਬਣਾਈਏ, ਤਾਂ ਜਰੂਰ ਕਮੈਂਟ ਕਰਿਓ ਜੀ। ਚੈਨਲ ਦੇ ਨਾਲ ਜੁੜੇ ਹੋਏ ਹੋ, ਸਾਡੇ ਨਾਲ ਪਿਆਰ ਮੁਹੱਬਤ ਬਣਾ ਕੇ ਰੱਖਿਆ ਹੋਇਆ ਹੈ, ਸਾਡੇ ਵੀਡੀਓਜ਼ ਨੂੰ ਤੁਸੀਂ ਸ਼ੇਅਰ ਕਰਦੇ ਹੋ ਜੀ ਔਰ ਦੁਨੀਆ ਤੱਕ ਪਹੁੰਚਾਉਂਦੇ ਹੋ, ਇਸ ਦੇ ਲਈ Balle Balle Films and Records the team ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹੈ। ਬਾਪੂ ਜੀ ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਚੰਗਾ ਲੱਗਿਆ ਜੀ।
ਬਹੁਤ ਸਤਿ ਸ੍ਰੀ ਅਕਾਲ।